ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ Sahib Cloth House ਤੋਂ। ਬਹੁਤ ਸੋਹਣਾ ਸੂਟ ਹਲਦੀ ਤੇ ਪਾਉਣ ਵਾਸਤੇ। ਤੁਹਾਨੂੰ ਪਤਾ ਹੀ ਆਪਣੇ ਕੋਲ ਸਾਰੇ ਸਿਲੈਕਟਡ ਜਿਹਾ ਪੀਸ ਹੁੰਦੇ ਆ, ਸਾਰਿਆਂ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਕਲਰ ਹੁੰਦੇ ਆ। ਇਹ ਬੁਟੀਕ ਸਟਾਈਲ ਆ ਜੀ, ਪਫ ਦਾ ਕੰਮ ਹੋਇਆ, ਵਿੱਚ ਮਿਰਰ ਵਰਕ, ਬਹੁਤ ਸੋਹਣਾ ਡਿਜੀਟਲ ਦੇ ਉੱਪਰ ਹੈ। ਥੱਲੇ ਤੁਸੀਂ ਘੇਰਾ ਵੀ ਦੇਖ ਸਕਦੇ ਆ, ਸਾਰਾ ਪਫ ਦਾ ਕੰਮ। ਦੁਪੱਟਾ ਵੀ ਇੰਨਾ ਹੀ ਹੈਵੀ, ਦੁਪੱਟਾ ਤੇ ਇਹ ਤੋਂ ਬਹੁਤ ਜ਼ਿਆਦਾ ਹੈਵੀ ਆ, ਔਰਗੈਂਜੇ ਤੇ ਆ ਗਿਆ। ਪਫ ਦਾ ਹੀ ਕੰਮ ਆ ਦੁਪੱਟੇ ਤੇ ਵੀ, ਦੇਖੋ ਧਿਆਨ ਨਾਲ, ਦਿਖਾ ਲਓ ਵੀਰੇ। ਇਹ ਵਿਚਾਲੇ ਆ ਗਿਆ ਜੀ, ਆ ਸਾਈਡਾਂ ਤੇ ਜਿੱਦਾਂ ਕਮੀਜ਼ ਤੇ ਆ, ਸੇਮ ਐਜ਼ it is. ਬਹੁਤ ਸੋਹਣਾ ਦੁਪੱਟਾ, ਦੋਨੇ ਪਾਸੇ ਲੜਾਂ ਤੇ ਇਹ ਆ ਗਿਆ ਜੀ, ਪਫ ਦਾ ਕੰਮ। ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਸੂਟ ਪਸੰਦ ਹੁੰਦਾ, ਆਪਣੇ WhatsApp number ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ। ਧੰਨਵਾਦ ਜੀ।